ਗੁਰ ਪਿਆਰੀ ਗੁਰ ਸਵਾਰੀ ਸਾਧ ਸੰਗਤ, ਵੱਡੇ ਭਾਗ ਨੇ ਜੋ ਆਪ ਜੀ ਗੁਰੂ ਘਰ ਵਿਖੇ ਅੰਮ੍ਰਿਤ ਵੇਲੇ ਦਰਸ਼ਨ ਦਿਦਾਰੇ ਕਰ ਰਹੇ ਹੋ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਕਿਹੜਾ ਕਰਮ? ਕਿ ਮਾਲਕ ਤੇਰੇ ਦਰਸ਼ਨ ਪ੍ਰਾਪਤ ਹੋ ਜਾਣ। ਸੋ ਆਪ ਜੀ ਅੰਮ੍ਰਿਤ ਵੇਲੇ ਗੁਰੂ ਘਰ ਵਿਖੇ ਹਾਜ਼ਰੀਆਂ ਭਰ ਰਹੇ ਹੋ। ਅੰਮ੍ਰਿਤ ਵੇਲੇ ਦਾ ਜੋ ਪਾਵਨ ਪਵਿੱਤਰ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਰਾਗ ਬਰਾੜੀ ਦੇ ਵਿੱਚ ਬਖਸ਼ਿਸ਼ ਸਮਝਾਉਣਾ ਕਰਦੇ ਨੇ। ਸਭ ਤੋਂ ਪਹਿਲਾਂ ਸ਼ਬਦ ਦੇ ਆਰੰਭ ਦੇ ਵਿੱਚ ਰਹਾਉ ਵਾਲੀਆਂ ਤੁਕਾਂ ਨੇ। ਸਮਾਜ ਆਖਦੇ ਨੇ ਕਿ ਪਰਮਾਤਮਾ ਦਾ ਪਿਆਰਾ, ਰੱਬ ਦਾ ਪਿਆਰਾ, ਮਾਲਕ ਦੇ ਨਾਮ ਨੂੰ ਜਪਣ ਵਾਲਾ ਉਹ ਸਦਾ ਹੀ ਪਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਹੈ, ਉਹ ਉਹਦੀ ਵਡਿਆਈ ਕਰਦਾ ਹੈ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ, ਉਹ ਸਦਾ ਹੀ ਉਸ ਵੱਡੇ ਦੀਆਂ ਜਿਹੜਾ ਸਭ ਤੋਂ ਵੱਡਾ ਹੈ, ਸੁਣ ਵੱਡਾ ਆਖੇ ਸਭ ਕੋਇ। ਗੁਰੂ ਨਾਨਕ ਪਾਤਸ਼ਾਹ ਜਿਹੜਾ ਪਰਮਾਤਮਾ ਸਭ ਤੋਂ ਵੱਡਾ ਹੈ, ਕਹਿੰਦੇ ਹਨ ਉਸ ਦੀਆਂ ਵਡਿਆਈਆਂ ਰੱਬ ਦਾ ਪਿਆਰਾ ਉਹਦੇ ਗੁਣਾਂ ਨੂੰ ਹੀ ਗਾਉਂਦਾ ਹੈ। ਜਪ ਮਨ ਸਤਨਾਮ ਸਦਾ ਸਤਨਾਮ, ਸਦਾ ਹੀ ਸੱਚੇ ਨਾਮ ਦਾ ਉਚਾਰਨ ਕਰਦਾ ਹੈ। ਭਾਵ ਕਿ ਉਹ ਅਕਾਲ ਪੁਰਖ ਪਰਮਾਤਮਾ ਉਹਦੇ ਨਾਮ ਨੂੰ ਹੀ ਧਿਆਉਂਦਾ ਹੈ, ਨਾਮ ਨੂੰ ਹੀ ਜਪਦਾ ਹੈ। ਕਿਸੇ ਕਰਮ ਕਾਂਡ ਦੇ ਵਿੱਚ ਨਹੀਂ, ਕਿਸੇ ਵਹਿਮ ਭਰਮ ਦੇ ਵਿੱਚ ਨਹੀਂ। ਉਸਤਤ ਕਰੇਗਾ, ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜਿਨ ਤੇਰੀ ਇਸ ਸਮੇਂ ਦੇ ਵਿੱਚ ਰੱਖਣਾ ਕੀਤੀ ਹੈ, ਤੈਨੂੰ ਰੱਖਣਾ ਕੀਤਾ। ਰਾਖਾ ਏਕ ਹਮਾਰਾ ਸੁਆਮੀ, ਜਿਹੜਾ ਪਰਮਾਤਮਾ ਤੈਨੂੰ ਰੱਖਣਹਾਰ ਹੈ, ਜਿਹੜਾ ਤੇਰਾ ਰਾਖਾ ਬਣੇਗਾ, ਰਖਵਾਲਾ ਗੋਬਿੰਦ ਰਾਏ, ਉਹ ਪਰਮਾਤਮਾ ਤੇਰਾ ਸਹਾਈ ਹੋਏਗਾ। ਕਹਿੰਦੇ ਇਸ ਕਰਕੇ ਰੱਬ ਦਾ ਪਿਆਰਾ ਉਸਤਤ ਫਿਰ ਉਹਦੀ ਕਰਦਾ ਹੈ। ਇਸੇ ਤਰ੍ਹਾਂ ਗੁਰੂ ਪਾਤਸ਼ਾਹ ਬਾਣੀ ਵਿੱਚ ਸਮਝਾਉਂਦੇ ਨੇ, ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਕਹਿੰਦੇ, ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਕਹਿੰਦੇ ਜਿਨ ਤੇਰੀ ਰੱਖਣਾ ਕੀਤੀ ਆ ਭਾਈ, ਉਸ ਪਰਮਾਤਮਾ ਦੀ ਉਸਤਤ ਕਰੀ, ਐਵੇਂ ਨਾ ਕਿਤੇ ਝੂਠੀਆਂ ਖੁਸ਼ਾਮਤਾਂ ਬੰਦਿਆਂ ਦੀਆਂ ਕਰੀ ਜਾਈ।
ਆਪਣੇ ਤੋਂ ਉੱਚਾ ਸਮਝ ਕੇ ਕਿਸੇ ਦੀ ਵਡਿਆਈ ਕਰਨੀ, ਕਹਿੰਦੇ ਵਡਿਆਈ ਕਰਨੀ ਹੈ ਮਾਲਕ ਦੀ, ਪਰਮਾਤਮਾ ਦੀ ਕਰੀ ਤਾਂ ਪਰਮਾਤਮਾ ਦਾ ਪਿਆਰਾ ਹੀ ਅਸਲੀ 'ਚ ਉਹ ਹੈ ਜਿਹੜਾ ਰੱਬ ਦੇ ਗੁਣਾਂ ਨੂੰ ਗਾਵੇ। ਦੁਨੀਆ ਚਾਹੇ ਉਹਨੂੰ ਖਤਮ ਕਰਨ ਤੇ ਆ ਜਾਏ, ਪਰ ਆਖਦੇ ਨੇ ਫਿਰ ਵੀ ਮਾਲਕ ਦੀਆਂ ਵਡਿਆਈਆਂ ਗਾਉਂਦਾ ਹੈ। ਜਿਸ ਤਰ੍ਹਾਂ ਭਗਤ ਕਬੀਰ ਸਾਹਿਬ, ਕੋਈ ਆਖਦਾ ਹੈ ਤੂੰ ਰਾਮ ਨਹੀਂ ਜਪ ਸਕਦਾ, ਦੂਜੇ ਆਖਦੇ ਨੇ ਤੂੰ ਅੱਲਾ ਨਹੀਂ ਜਪ ਸਕਦਾ, ਮੁਸਲਮਾਨ ਹੋ ਕੇ ਤੂੰ ਰਾਮ ਜਪਦਾ ਨਹੀਂ ਜਪ ਸਕਦਾ। ਦੂਜਿਆਂ ਨੇ ਕਹਿ ਦਿੱਤਾ ਕਿ ਮੁਸਲਮਾਨ ਰਾਮ ਕਿੱਦਾਂ ਜਪ ਰਿਹਾ, ਦੋਨੋਂ ਪਾਸੇ ਪਿਆ ਹੈ। ਪਰ ਰੱਬ ਦਾ ਪਿਆਰਾ ਇਹਨਾਂ ਨਾਮਾਂ ਤੋਂ, ਇਹਨਾਂ ਵਹਿਮਾਂ ਭਰਮਾਂ ਤੋਂ ਉੱਤੇ ਉੱਠ ਜਾਂਦਾ ਹੈ ਜੀ। ਜਿਹੜਾ ਵਾਕਈ ਰੱਬ ਨਾਲ ਮਿਲਣਾ ਚਾਹੁੰਦਾ ਹੈ, ਜਿਹੜਾ ਵਾਕਈ ਰੱਬ ਦੇ ਨਾਲ ਜੁੜਿਆ ਹੈ, ਉਹਨਾਂ ਨਾਮ ਦੇ ਚੱਕਰਾਂ ਵਿੱਚ ਨਹੀਂ ਪੈਂਦਾ। ਉਹ ਨਹੀਂ ਆਖਦਾ ਕਿ ਅੱਲਾ ਕੋਈ ਕਹਿ ਰਿਹਾ, ਕੋਈ ਵਾਹਿਗੁਰੂ, ਕੋਈ ਸੋਹੰ, ਕੋਈ ਕੁਛ ਜਪ ਰਿਹਾ। ਜਿਸ ਨਾਮ ਦੇ ਵਿੱਚੋਂ ਰਸ ਆ ਜਾਏ, ਜਿਹੜਾ ਗੁਰੂ ਨੇ ਬਖਸ਼ਿਸ਼ ਕਰ ਦਿੱਤਾ, ਉਹੀ ਜਪਾਂਗੇ ਨਾ। ਭਗਤ ਕਬੀਰ ਸਾਹਿਬ ਦੇ ਗੁਰੂ ਰਾਮਾਨੰਦ ਜੀ, ਉਹਨਾਂ ਨੇ ਇਹੀ ਆਖਿਆ ਸੀ ਉਹਨਾਂ ਨੂੰ ਜਦੋਂ ਲੇਟ ਗਏ ਸਨ, ਪਤਾ ਹੈ ਕਿ ਸ਼ਾਇਦ ਇਹ ਨੀਵੀਂ ਜਾਤ ਵਾਲੇ ਨੂੰ ਨਾਮ ਨਹੀਂ ਦੇਣਗੇ, ਮੈਂ ਜੁਲਾਹਾ ਹਾਂ, ਇਹ ਕਿਤੇ ਰਾਮਾਨੰਦ ਬ੍ਰਾਹਮਣ ਨੇ, ਇਹ ਬ੍ਰਾਹਮਣ ਜਾਤ ਦੇ ਨੇ, ਇਹਨਾਂ ਦੀ ਬਾਣੀ ਵੀ ਦਰਜ ਹੈ ਧੰਨ ਗੁਰੂ ਗ੍ਰੰਥ ਸਾਹਿਬ 'ਚ। ਰਾਮਾਨੰਦ ਜੀ ਇਹਨਾਂ ਦੇ ਬੜੇ ਭਗਤ ਹੋਏ ਨੇ, ਬੜੇ ਇਹਨਾਂ ਨੇ ਜਿਹੜਾ ਹੈ ਭਗਤਾਂ ਨੂੰ ਬੜਿਆਂ ਤੇ ਰਹਿਮਤ ਕੀਤੀ, ਜਿਨ੍ਹਾਂ ਦੇ ਵਿੱਚੋਂ ਭਗਤ ਤਰਲੋਚਨ ਜੀ, ਭਗਤ ਨਾਮਦੇਵ ਜੀ, ਭਗਤ ਕਬੀਰ ਸਾਹਿਬ ਜੀ ਮਹਾਂਪੁਰਸ਼ ਆਉਂਦੇ ਨੇ, ਜਿਹੜੇ ਇਹਨਾਂ ਦੇ ਸੇਵਕ ਸਨ, ਜਿਨ੍ਹਾਂ ਨੂੰ ਇਹਨਾਂ ਨੇ ਗੁਰੂ ਧਾਰਨ ਕੀਤਾ ਸੀ ਇਹਨਾਂ ਭਗਤਾਂ ਨੇ। ਉਹ ਆਖਣ ਲੱਗੇ ਸ਼ਾਇਦ ਇਹ ਉੱਚੀ ਜਾਤ ਦੇ ਨੇ, ਮੈਂ ਨੀਵੀਂ ਜਾਤ ਦਾ। ਕਬੀਰ ਸਾਹਿਬ ਦੇ ਮਨ ਵਿੱਚ ਆਇਆ ਕਿ ਸ਼ਾਇਦ ਮੈਨੂੰ ਨਾਮ ਨਾ ਦੇਣ, ਪਰ ਕਿਸੇ ਨੇ ਸੋਝੀ ਦੇ ਦਿੱਤੀ ਕਿ ਜਿਹੜੇ ਰਸਤੇ ਤੋਂ ਲੰਘਦੇ ਨੇ ਉੱਥੇ ਜਾ ਕੇ ਭਾਈ ਤੂੰ ਲੇਟ ਜਾ। ਹੋਇਆ ਵੀ ਇਸੇ ਤਰ੍ਹਾਂ। ਇਹਨਾਂ ਨੇ ਜਦੋਂ ਰਾਮਾਨੰਦ ਜੀ ਉੱਥੋਂ ਆਏ, ਆਉਂਦੇ ਹੀ ਕਹਿ ਦਿੱਤਾ ਕਿ ਰਾਮ ਕੇ ਰਾਮ ਨੂੰ ਸਿਮਰ, ਰੱਬ ਦਿਆ ਪਿਆਰਿਆ ਰੱਬ ਦੇ ਨਾਮ ਨੂੰ ਸਿਮਰਨਾ ਕਰ, ਰਾਮ ਨੂੰ ਜਪਣਾ ਕਰ। ਬਸ ਉਹੀ ਗੁਰਮੰਤਰ ਪੱਲੇ ਬੰਨ੍ਹ ਲਿਆ, ਸਾਰੀ ਉਮਰ ਰਾਮ ਦੇ ਨਾਮ ਨੂੰ ਜਪਿਆ, ਸਾਨੂੰ ਮੁਸਲਮਾਨ। ਪਰ ਉਹਨਾਂ ਵਾਦ ਵਿਵਾਦ ਦੇ ਵਿੱਚ ਨਹੀਂ ਪੈਂਦੇ, ਉਹ ਇਹਨਾਂ ਭਰਮ ਭੁਲੇਖਿਆਂ ਵਿੱਚ ਨਹੀਂ ਪੈਂਦੇ, ਉਹ ਕੇਵਲ ਪਰਮਾਤਮਾ ਦੇ ਨਾਮ ਨੂੰ ਜਪਦੇ ਨੇ, ਰੱਬ ਦੇ ਨਾਮ ਨੂੰ ਧਿਆਉਂਦੇ ਨੇ। ਨਹੀਂ ਤਾਂ ਉਹ ਵੀ ਨੇ ਜਿਨ੍ਹਾਂ ਨੇ ਰਾਮ ਦੇ ਨਾਮ ਨੂੰ ਜਪਿਆ ਪਰ ਪਾਇਆ ਨਹੀਂ ਕਿਸੇ ਨੇ, ਮੁਖੋਂ ਤਾਂ ਸਭ ਨੇ ਉਚਾਰਿਆ।
ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨਾ ਪਾਇਆ ਜਾਏ। ਜਾਂ ਤੁਕਾ ਨੇ ਰਾਮ ਰਾਮ ਕਰਤਾ ਸਭ ਜਗ ਫਿਰੇ, ਕਹਿੰਦੇ ਸਾਰਾ ਹੀ ਸੰਸਾਰ, ਸਾਰੀ ਦੁਨੀਆ ਰਾਮ ਦਾ ਨਾਮ ਜਪਦੀ ਹੈ। ਉਹ ਰਾਮ, ਉਹ ਗੱਲ ਵੱਖਰੀ ਹੈ, ਉਹ ਰਾਮ ਹੋਰ ਹੈ ਜਿਹੜਾ ਰਮਿਆ ਹੋਇਆ। ਇੱਕ ਦਸ਼ਰਥ ਦਾ ਪੁੱਤਰ ਹੈ, ਉੱਧਰ ਨਾ ਲੈ ਜਾਣਾ, ਉਸ ਰਾਮ ਦੀ ਗੱਲ ਨਹੀਂ। ਇਹ ਰਾਮ ਜਿਹੜਾ ਸਾਰਿਆਂ ਨੂੰ ਸਾਰੇ ਪਾਸੇ ਰਮਿਆ ਹੋਇਆ ਹੈ, ਉਹ ਰਾਮ ਤਾਂ ਕੇਵਲ ਅਯੋਧਿਆ ਤੇ ਹੋਏਗਾ, ਪਰ ਇਹ ਰਾਮ ਜਿਹੜਾ ਹੈ, ਜਿਹੜਾ ਉਸ ਰਾਮ ਨੂੰ ਵੀ ਸਾਜਣ ਵਾਲਾ ਹੈ, ਇਹ ਜਿਹੜਾ ਉਸ ਬ੍ਰਹਮਾ ਤੇ ਵਿਸ਼ਨੂੰ ਨੂੰ ਵੀ ਸਾਜਣ ਵਾਲਾ ਹੈ। ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਣ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਸੰਸਾਰ ਇਹ ਸਮਝਦਾ ਸੀ, ਇੱਕ ਭੰਡਾਰੀ ਇੱਕ ਸੰਸਾਰੀ ਇੱਕ ਲਾਏ ਦੀਵਾਨ, ਜਿਉ ਤਿਸ ਭਾਵੇ ਤਿਵੇਂ ਚਲਾਵੇ, ਜਿਵ ਹੋਵੇ ਫਰਮਾਨ। ਉਸ ਰਾਮ ਦੀ ਗੱਲ ਹੈ ਭਾਈ, ਜਿਹਦੇ ਹੁਕਮ 'ਚ ਆਏ ਨੇ। ਬਾਣੀ ਦੇ ਵਿੱਚ ਆਖਿਆ ਜਪਜੀ ਸਾਹਿਬ ਦੇ ਵਿੱਚ, ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਸ ਰਾਮ ਦੀ ਗੱਲ ਹੈ, ਉਸ ਪਰਮਾਤਮਾ ਦੀ ਗੱਲ ਹੈ। ਸੋ ਕਬੀਰ ਸਾਹਿਬ ਨੇ ਫਿਰ ਉਸ ਮਾਲਕ ਦੇ ਨਾਮ ਨੂੰ ਜਪਿਆ, ਫਿਰ ਨਾਮ ਦੇ ਭੁਲੇਖਾਂ ਵਿੱਚ ਨਹੀਂ ਪੈਂਦੇ। ਉਹ ਆਖਦੇ ਨੇ ਚਾਹੇ ਕੋਈ ਰਾਮ ਕਹਿ ਰਿਹਾ, ਕੋਈ ਅੱਲਾ ਕਹਿ ਰਿਹਾ, ਕੋਈ ਵਾਹਿਗੁਰੂ ਕਹਿ ਰਿਹਾ, ਕੋਈ ਗੋਬਿੰਦ ਕਹਿ ਰਿਹਾ, ਕੋਈ ਸੋਹੰ ਕਹਿ ਰਿਹਾ, ਕੋਈ ਹਰੀ ਜਪ ਰਿਹਾ, ਕੋਈ ਮਾਧੋ ਜਪ ਰਿਹਾ, ਪਰ ਆਖਦੇ ਨੇ ਉਹ ਪਰਮਾਤਮਾ ਦਾ ਨਾਮ। ਇਸ ਕਰਕੇ ਭਾਈ ਜਦੋਂ ਰਾਮ ਨਾਮ ਆਵੇ ਤਾਂ ਉਹ ਰਾਮ ਜਿਹੜਾ ਹੈ ਰਮੇ ਹੋਏ ਪਰਮਾਤਮਾ ਦੀ ਗੱਲ ਹੈ। ਜਿੱਥੇ ਦਸ਼ਰਥ ਦੇ ਪੁੱਤਰ ਸ਼੍ਰੀ ਰਾਮਚੰਦਰ ਦੀ ਗੱਲ ਹੈ, ਉੱਥੇ ਬਦੋਇਤ ਬਾਣੀ ਦੇ ਵਿੱਚ ਜਿਹੜੀ ਹੈ ਹਦਾਇਤ ਕੀਤੀ ਹੋਈ ਹੈ, ਜਾਂ ਉਹਦੇ ਨਾਲ ਰਾਵਣ ਦੀ ਗੱਲ ਆਏਗੀ ਜਾਂ ਲਕਸ਼ਮਣ ਜੀ ਜਾਂ ਸੀਤਾ ਦੀ ਗੱਲ ਆਏਗੀ। ਰੋਵੇ ਰਾਮ ਨਿਕਾਲਾ ਭਿਆ, ਸੀਤਾ ਲక్ష్ਮਣ ਵਿਛੜ ਗਿਆ। ਇੱਥੇ ਆ ਰਿਹਾ ਨਾ ਕਿ ਜਿਸ ਵੇਲੇ ਅਯੋਧਿਆ ਤੋਂ ਰਾਮ ਨਿਕਲਿਆ ਤਾਂ ਪਿਤਾ ਦੀਆਂ ਵੀ ਧਾਹਾਂ ਨਿਕਲ ਗਈਆਂ। ਕਹਿੰਦੇ ਰਾਮ ਨੂੰ ਵੀ ਰੋਣਾ ਆ ਗਿਆ ਕਿ ਮੈਂ ਆਪਣਾ ਰਾਜ ਭਾਗ ਛੱਡ ਕੇ ਜਾ ਰਿਹਾ ਹਾਂ, ਚੌਦਾਂ ਸਾਲ ਦਾ ਬਨਵਾਸ। ਰੋਵੇ ਰਾਮ ਨਿਕਾਲਾ ਪਿਆ। ਜਿਸ ਵੇਲੇ ਰਾਜ ਤੋਂ ਨਿਕਾਲਾ ਦੇ ਦਿੱਤਾ, ਕਹਿ ਦਿੱਤਾ ਤੂੰ ਇੱਥੋਂ ਚਲਿਆ ਜਾ, ਚੌਦਾਂ ਸਾਲ ਬਾਅਦ ਆਈ ਇਸ ਧਰਤੀ ਤੇ ਪੈਰ ਨਾ ਰੱਖੀ, ਜਿੱਥੇ ਜਿੱਥੇ ਅਯੋਧਿਆ ਦੀ ਹੱਦ ਸੀ ਉੱਥੋਂ ਪਰਾਂ ਰਹੀਂ, ਇੱਧਰ ਨਾ ਆਈ। ਅਯੋਧਿਆ ਦੇ ਵਿੱਚ ਚੌਦਾਂ ਸਾਲ ਵੜਨਾ ਹੀ ਨਹੀਂ। ਜਿਸ ਤਰ੍ਹਾਂ ਕਿਸੇ ਪੁੱਤਰ ਨੂੰ ਕਹਿ ਦਿੱਤਾ ਜਾਏ ਪਿਤਾ ਵੱਲੋਂ ਕਿ ਤੂੰ ਮੇਰੇ ਨਗਰ ਦੇ ਵਿੱਚ ਜਾਂ ਮੇਰੇ ਘਰ ਦੇ ਵਿੱਚ ਚੌਦਾਂ ਸਾਲ ਵੜਨਾ ਹੀ ਨਹੀਂ, ਪੈਰ ਤੱਕ ਨਹੀਂ ਰੱਖਣਾ, ਕਿੱਦਾਂ ਦੇ ਹਾਲਾਤ ਹੋਣਗੇ।
ਕਹਿੰਦੇ ਫਿਰ ਰਾਮ ਦਾ ਰੋਣਾ ਉਸ ਵੇਲੇ ਆਇਆ, ਰੋਵੇ ਰਾਮ ਨਿਕਾਲਾ ਪਿਆ। ਪਹਿਲੀ ਵਾਰ ਉਦੋਂ ਰੋਇਆ ਜਿਸ ਵੇਲੇ ਅਯੋਧਿਆ ਤੋਂ ਨਿਕਲੇ। ਰੋਵੇ ਰਾਮ ਨਿਕਾਲਾ ਪਿਆ, ਸੀਤਾ ਲక్ష్ਮਣ ਵਿਛੜ ਗਿਆ। ਕਹਿੰਦੇ ਜਦੋਂ ਸੀਤਾ ਵਿਛੜ ਗਈ ਫਿਰ ਰੋਣਾ ਨਿਕਲ ਗਿਆ, ਧਾਹਾਂ ਨਿਕਲ ਗਈਆਂ ਜਦੋਂ ਰਾਵਣ ਚੱਕ ਕੇ ਲੈ ਗਿਆ। ਕਹਿੰਦੇ ਫਿਰ ਤੀਜੀ ਵਾਰੀ ਰੋਣਾ ਉਦੋਂ ਆਇਆ ਜਿਸ ਵੇਲੇ ਲక్ష్ਮਣ ਮੁਰਸ਼ਿਦ ਹੋ ਗਿਆ, ਖਤਮ ਹੀ ਹੋ ਗਿਆ ਸੀ, ਜਿਹਨੂੰ ਸੰਜੀਵਨੀ ਬੂਟੀ ਲਿਆ ਕਰਕੇ ਜਿੰਦਾ ਕੀਤਾ। ਉਸ ਵੇਲੇ ਵੀ ਰਾਮ ਦੀਆਂ ਧਾਹਾਂ ਨਿਕਲ ਗਈਆਂ ਸਨ। ਮੇਰਾ ਵੀਰ, ਮੇਰਾ ਭਰਾ, ਮੇਰਾ ਪੁੱਤਰ, ਪੁੱਤਰ ਸਮਝਦੇ ਸਨ ਜੀ ਆਪਣੇ ਭਰਾ ਨੂੰ। ਉਹਨੇ ਵੀ ਪਿਤਾ ਦਾ ਦਰਜਾ ਦਿੱਤਾ ਸੀ, ਸੀਤਾ ਨੂੰ ਮਾਂ ਦਾ ਦਰਜਾ ਦਿੱਤਾ ਸੀ। ਉਹ ਗੱਲ ਵੱਖਰੀ ਆ, ਅੱਜ ਰਿਸ਼ਤੇ ਸਾਧ ਲੀਲੋ ਲੀਲ ਹੋ ਰਹੇ ਨੇ। ਭਾਬੀ ਜਿਹੜੀ ਹੈ ਉਹਨੂੰ ਮਾਂ ਦਾ ਦਰਜਾ ਦਿੱਤਾ ਸੀ ਲਕਸ਼ਮਣ ਜੀ ਨੇ, ਬੜਾ ਸਤਿਕਾਰ ਕਰਦੇ ਸਨ, ਮਾਂ ਵਾਂਗੂ ਪੂਜਦੇ ਸਨ ਆਪਣੀ ਭਾਬੀ ਨੂੰ, ਵੱਡੀ ਨੂੰ। ਤਾਂ ਭਰਾ ਨੂੰ ਪਿਤਾ ਸਮਾਨ। ਅੱਜ ਇਹ ਰਿਸ਼ਤੇ ਲੱਭਦੇ ਨੇ? ਨਹੀਂ ਲੱਭਦੇ। ਅੱਜ ਤਾਂ ਪਿਤਾ ਨੂੰ ਪਿਤਾ ਨਹੀਂ ਕਿਹਾ ਜਾ ਰਿਹਾ, ਮਾਫ਼ ਕਰਨਾ। ਅੱਜ ਮਾਂ ਨੂੰ ਮਾਂ ਨਹੀਂ ਕਿਹਾ ਜਾ ਰਿਹਾ, ਉਸ ਮਾਂ ਨੂੰ ਘਰੋਂ ਘਸੀੜ ਕੇ ਬਾਹਰ ਕੱਢਿਆ ਜਾ ਰਿਹਾ, ਉਸ ਪਿਤਾ ਨੂੰ ਲੱਤਾਂ ਮਾਰ ਕੇ ਘਰੋਂ ਬਾਹਰ ਕੱਢਿਆ ਜਾ ਰਿਹਾ। ਉਹ ਹਾਲਾਤ ਵੱਖਰੇ ਨੇ ਅੱਜ। ਅੱਜ ਸਮਾਂ ਬਦਲਦਾ ਜਾ ਰਿਹਾ ਹੈ। ਉਹ ਸਮਾਂ ਸੀ ਜਿਸ ਵੇਲੇ ਲਕਸ਼ਮਣ ਵਰਗਿਆਂ ਨੇ ਵਾਕਈ ਦੇਖਿਆ ਕਿ ਮਾਂ ਦਾ ਰਿਸ਼ਤਾ, ਭਾਬੀ ਦਾ ਰਿਸ਼ਤਾ ਮਾਂ ਦਾ ਰਿਸ਼ਤਾ ਹੈ, ਸਤਿਕਾਰ ਕਰਦੇ। ਜਦੋਂ ਜਾਂਦੇ ਸਨ ਭਾਬੀ ਨੂੰ ਨਮਸਕਾਰ ਕਰਕੇ ਜਾਣੀ, ਭਰਾ ਨੂੰ ਨਮਸਕਾਰ ਕਰਕੇ ਜਾਣਾ ਜੀ, ਵੱਡੇ ਨੂੰ ਇਤਨਾ ਸਤਿਕਾਰ। ਆਈਏ ਆਪਣੇ ਵਿਚਾਰ ਵੱਲ। ਕਹਿੰਦੇ ਹਨ ਉਸ ਵੇਲੇ ਉਹਨਾਂ ਨੂੰ ਰੋਣਾ ਪੈ ਗਿਆ, ਧਾਹਾਂ ਨਿਕਲ ਗਈਆਂ। ਫਿਰ ਉਹ ਰਾਮ ਜਿਹੜਾ, ਉਹ ਪਰਮਾਤਮਾ ਜਿਹੜਾ ਕਦੇ ਰੋਂਦਾ ਨਹੀਂ, ਬਾਣੀ ਆਖਦੀ ਉਹ ਰਾਮ ਕਦੇ ਰੋਂਦਾ ਨਹੀਂ। ਜਦੋਂ ਗੱਲ ਆਏਗੀ ਸੀਤਾ ਦੀ ਆ ਜਾਏਗੀ, ਲక్ష్ਮਣ ਦੀ ਆ ਜਾਏਗੀ, ਉਹ ਸਮਝ ਲੈਣਾ ਕਿ ਉਹ ਰਾਮ ਦੀ ਗੱਲ ਹੈ ਜਿਹੜਾ ਦਸ਼ਰਥ ਦਾ ਪੁੱਤਰ ਹੈ। ਤਾਂ ਜਦੋਂ ਹੁਣ ਇੱਧਰ ਰਾਮ ਦੀ ਗੱਲ ਆ ਰਹੀ ਹੈ, ਇਹ ਉਹ ਰਾਮ ਹੈ ਜਿਹੜਾ ਰਮਿਆ ਹੋਇਆ ਹੈ। ਕਬੀਰ ਰਾਮ ਕਹਿਣ ਮੈਂ ਭੇਦ ਹੈ। ਕਬੀਰ ਸਾਹਿਬ ਨੇ ਗੱਲ ਹੀ ਮੁਕਾ ਦਿੱਤੀ, ਸ਼ੰਕਾ ਜਿਹੜਾ ਸੀ ਉਹ ਖਤਮ ਕਰ ਦਿੱਤਾ। ਕਹਿੰਦੇ ਤੁਸੀਂ ਉਹ ਰਾਮ ਨੂੰ ਜਪਦੇ ਹੋ ਜਿਹੜਾ ਅਯੋਧਿਆ ਵਾਲਾ ਸਾਡਾ ਸ਼੍ਰੀ ਰਾਮਚੰਦਰ। ਕਹਿੰਦੇ ਨਹੀਂ ਭਾਈ, ਤੁਹਾਨੂੰ ਭੁਲੇਖਾ, ਮੈਂ ਜਿਸ ਰਾਮ ਨੂੰ ਜਪ ਰਿਹਾ ਉਹ ਰਾਮ ਹੋਰ ਹੈ, ਉਹ ਵੱਖਰਾ ਹੈ। ਉਹ ਕਿਤੇ ਖਾਸ ਜਗ੍ਹਾ ਤੇ ਕਿਸੇ ਖਾਸ ਮੰਦਰ ਤੇ ਉਹਦੀ ਕੋਈ ਖਾਸ ਮੂਰਤ ਨਹੀਂ ਹੈ। ਜੇ ਗੁਰੂ ਨਾਨਕ ਪਾਤਸ਼ਾਹ ਦੇ ਬਚਨ ਲੈ ਲਈਏ, ਉਹ ਅਕਾਲ ਮੂਰਤ ਹੈ, ਜਿਹਦੀ ਕੋਈ ਮੂਰਤੀ ਨਹੀਂ, ਉਹ ਕਾਲ ਤੋਂ ਰਹਿਤ ਹੈ। ਬਣਿਆ ਕਿੱਦਾਂ ਹੈ? ਸੈਭੰਗ ਆਪਣੇ ਆਪ ਤੋਂ ਬਣਿਆ ਹੈ। ਸੈਭੰਗ ਅਜੂਨੀ ਆਖਦੇ ਹਨ, ਜੂਨਾਂ ਵਿੱਚ ਨਹੀਂ ਆਉਂਦਾ, ਉਹ ਜੰਮਣ ਮਰਨ ਤੋਂ ਮੁਕਤ ਹੈ। ਇਹਦਾ ਤਾਂ ਜਨਮ ਹੋਇਆ ਹੈ, ਇਹਦੇ ਮਾਤਾ ਪਿਤਾ ਵੀ ਨੇ, ਦਸ਼ਰਥ ਇਹਦਾ ਪਿਤਾ ਹੈ।
ਤਾਂ ਆਖਦੇ ਨੇ ਉਸ ਰਾਮ ਦੀ ਗੱਲ ਨਹੀਂ। ਫਿਰ ਕਬੀਰ ਸਾਹਿਬ ਨੇ ਸ਼ਲੋਕ ਉਚਾਰਨ ਕੀਤਾ, ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਆਖਦੇ ਨੇ ਕਬੀਰ ਰਾਮ ਕਹਿਣ ਮੈਂ ਭੇਦ ਹੈ, ਤਾ ਮੈਂ ਏਕ ਵਿਚਾਰ। ਕਬੀਰ ਸਾਹਿਬ ਆਖਦੇ ਹਨ ਰਾਮ ਕਹਿਣ ਦੇ ਵਿੱਚ ਭੇਦ, ਭੇਦ ਦਾ ਭਾਵ ਕਿ ਫਰਕ। ਆਖਦੇ ਨੇ ਰਾਮ ਕਹਿਣ ਦੇ ਵਿੱਚ ਫਰਕ ਹੈ, ਤਾਂ ਮੈਂ ਇਹ ਵਿਚਾਰ ਜਿਹੜੀ ਸੰਸਾਰ ਦੇ ਸਾਹਮਣੇ ਰੱਖੀ, ਨਹੀਂ ਤਾਂ ਮੈਂ ਨਾ ਰੱਖਦਾ। ਸੰਸਾਰ ਨੂੰ ਭੁਲੇਖਾ ਲੱਗ ਜਾਣਾ ਕਿ ਕਬੀਰ ਨੇ ਕਿਸ ਰਾਮ ਨੂੰ ਜਪਿਆ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਹੈ ਨਾ ਆਪ ਜੀ ਨੂੰ, ਸੌ ਸਾਲ ਬਾਅਦ ਤਾਂ ਇਤਿਹਾਸ ਬਦਲ ਜਾਂਦਾ ਜੀ। ਤੁਸੀਂ ਬੱਚੇ ਨੂੰ ਪੜ੍ਹਾਈ ਜਾਓ, ਇੱਕ ਦੂਣੀ ਦੂਣੀ ਤੇ ਦੋ ਦੂਣੀ ਚਾਰ, ਤਾਂ ਦੋ ਦੂਣੀ ਤੁਸੀਂ ਪੰਜ ਕਰਦੇ ਹੋ, ਸੌ ਸਾਲ ਇਹੀ ਪੜ੍ਹਾਈ ਜਾਓ, ਉਹੀ ਚੱਲ ਪੈਣਾ ਜੀ ਅੱਗੇ। ਤਾਂ ਜਦੋਂ ਕਿਸੇ ਨੇ ਹਿਸਾਬ ਲਾਉਣਾ ਸੌ ਸਾਲ ਬਾਅਦ ਜਾ ਕੇ ਉਹਨੇ ਕਹਿਣਾ ਨਹੀਂ ਭਾਈ ਦੋ ਦੋ ਚਾਰ ਹੁੰਦੇ ਨੇ, ਤੁਸੀਂ ਪੰਜ ਕਹੀ ਜਾ ਰਹੇ ਹੋ, ਤੁਸੀਂ ਤਾਂ ਗਲਤ ਕਹਿ ਰਹੇ ਹੋ। ਉਹ ਆਖਣਗੇ ਭਾਈ ਸੌ ਸਾਲ ਸਾਡੇ ਬਜ਼ੁਰਗਾਂ ਨੇ ਪੰਜ ਪੜ੍ਹਾਇਆ, ਦੋ ਦੂਣੀ ਪੰਜ, ਉਹ ਪਾਗਲ ਥੋੜ੍ਹੀ ਸਨ, ਉਹ ਪਾਗਲ ਥੋੜ੍ਹੀ ਸਨ। ਜਿਸ ਤਰ੍ਹਾਂ ਕਿਸੇ ਨੇ ਆਖ ਦਿੱਤਾ, ਵਿਗਿਆਨਿਕਾਂ ਨੇ ਖੋਜ ਕੀਤੀ, ਉਹਨੇ ਆਖਿਆ ਕਿ ਜਿਹੜੀ ਧਰਤੀ ਹੈ ਨਾ ਉਹ ਸੂਰਜ ਦੁਆਲੇ ਚੱਕਰ ਲਾ ਰਹੀ ਹੈ। ਜਿਹੜੀ ਧਰਤੀ ਹੈ ਸੂਰਜ ਦੁਆਲੇ ਚੱਕਰ ਲਾ ਰਹੀ ਹੈ, ਸੂਰਜ ਖੜਾ ਹੈ ਆਪਣੀ ਥਾਂ ਤੇ। ਪਹਿਲਿਆਂ ਨੇ ਖੋਜ ਕੀਤੀ ਸੀ ਜਿਹੜਾ ਸੂਰਜ ਹੈ ਧਰਤੀ ਦੁਆਲੇ ਚੱਕਰ ਲਾ ਰਿਹਾ, ਸੂਰਜ ਧਰਤੀ ਦੁਆਲੇ ਚੱਕਰ ਲਾ ਰਿਹਾ, ਉਹਨੂੰ ਚੱਕ ਕੇ ਜੇਲ੍ਹ 'ਚ ਪਾ ਦਿੱਤਾ। ਕਹਿੰਦੇ ਅਸੀਂ ਇਤਨੇ ਚਿਰ ਤੋਂ ਖੋਜ ਕੀਤੀ, ਸਾਡੇ ਵਿਗਿਆਨਿਕਾਂ ਨੇ, ਉਹ ਪਾਗਲ ਸਨ, ਤੂੰ ਨਵਾਂ ਆਇਆ ਖੋਜ ਕਰ ਦਿੱਤੀ, ਉਹਨੂੰ ਸਾਧ ਸੰਗਤ ਜੇਲ੍ਹ 'ਚ ਪਾ ਦਿੱਤਾ, ਖਤਮ ਹੋ ਗਿਆ। ਪਰ ਜਦੋਂ ਹੁਣ ਖੋਜ ਕੀਤੀ ਉਹ ਵਾਕਈ ਪਤਾ ਲੱਗਿਆ ਜਿਹੜੀ ਧਰਤੀ ਹੈ ਉਹ ਤਾਂ ਛੋਟੀ ਜਿਹੀ, ਸੂਰਜ ਪਤਾ ਨਹੀਂ ਕਿਤਨਾ ਕੁ ਵੱਡਾ ਹੈ ਜਿਹਦੇ ਆਲੇ ਦੁਆਲੇ ਧਰਤੀ ਚੱਕਰ ਕੱਟ ਰਹੀ ਹੈ। ਉਹਨੂੰ ਸਾਧ ਸੰਗਤ ਉਦੋਂ ਜੇਲ੍ਹ 'ਚ ਪਾ ਦਿੱਤਾ। ਜਿਨ ਸੱਚ ਦੱਸਿਆ, ਜਿਨ ਸੱਚ ਵਿਚਾਰ ਲੈ ਕੇ ਆਏ ਸੰਸਾਰ ਦੇ ਵਿੱਚ, ਜਿਹੜੇ ਲੈ ਕੇ ਆਏ ਉਹਨਾਂ ਨੂੰ ਜੇਲ੍ਹਾਂ ਦੇ ਚੱਕਰ, ਗੁਰੂ ਨਾਨਕ ਪਾਤਸ਼ਾਹ ਨੂੰ ਵੀ ਜੇਲ੍ਹ ਵਿੱਚ ਪਾ ਦਿੱਤਾ। ਸੱਚ ਬੋਲਦੇ ਸਨ, ਉਹਨਾਂ ਨੂੰ ਵੀ ਬਾਬਰ ਨੇ ਜੇਲ੍ਹ ਵਿੱਚ ਭੇਜ ਦਿੱਤਾ। ਸੱਚ ਸੁਣਿਆ ਨਹੀਂ ਜਾਂਦਾ। ਸੁਣੀ ਨਾ ਜਾਈ ਸੱਚ ਅੰਮ੍ਰਿਤ ਕਥਾ, ਰਾਰ ਕਰਤ ਝੂਠੀ ਲਗਾਥਾ। ਕਹਿੰਦੇ ਬੰਦਿਆਂ ਦਾ ਸੁਭਾਅ, ਸੰਸਾਰ ਦਾ ਸੁਭਾਅ ਇਹ ਹੈ, ਸੱਚੀ ਕਥਾ, ਪ੍ਰਮਾਤਮਾ ਦੀ ਕਥਾ ਸੁਣੀ ਨਹੀਂ ਜਾਂਦੀ। ਸੁਣੀ ਨਾ ਜਾਈ ਸੱਚ ਅੰਮ੍ਰਿਤ ਕਥਾ। ਕਹਿੰਦੇ ਰੱਬ ਦੀ ਵਿਚਾਰ ਸੁਣੀ ਨਹੀਂ ਜਾਣੀ, ਉਹਦੇ ਲਈ ਕੰਨ ਬੜੇ ਮਜ਼ਬੂਤ ਚਾਹੀਦੇ ਨੇ। ਬੰਦੇ ਦੀਆਂ ਧੱਜੀਆਂ ਉੱਡ ਜਾਂਦੀਆਂ। ਜਿਸ ਤਰ੍ਹਾਂ ਕਿਸੇ ਨੂੰ ਮੈਡੀਸਨ ਦਿੱਤੀ ਜਾਏ ਨਾ ਡਾਕਟਰ, ਉਹ ਖਾ ਲੈਂਦਾ, ਮਾੜੀ ਜਿਹੀ ਕੁੜੱਤਣ ਖਾ ਲੈਂਦਾ। ਜਦੋਂ ਟੀਕਾ ਲੱਗਦਾ ਹੈ ਫਿਰ ਭੱਜਦਾ ਹੈ। ਜਿਸ ਤਰ੍ਹਾਂ ਬੱਚੇ, ਆਪ ਜੀ ਨੂੰ ਪਤਾ ਨਾ ਪ੍ਰਾਇਮਰੀ ਸਕੂਲਾਂ ਵਿੱਚ ਕੰਧਾਂ ਟੱਪ ਟੱਪ ਕੇ ਵੀ ਭੱਜਦੇ ਰਹੇ, ਆਪ ਜੀ ਨੂੰ ਵੀ ਪਤਾ ਹੋਏਗਾ, ਸ਼ਾਇਦ ਆਪ ਜੀ ਨਾਲ ਵੀ ਬੀਤਿਆ ਹੋਵੇ।
ਉਧਰ ਇੱਕ ਜਾ ਕੇ ਅਧਿਆਪਕ ਨੇ ਜਾ ਕੇ ਕੁੰਡਾ ਲਾ ਦੇਣਾ ਮੇਨ ਗੇਟ ਦਾ, ਕਿੱਧਰ ਭੱਜ ਕੇ ਜਾਓਗੇ? ਉਹ ਕੰਧਾਂ ਟੱਪਦੇ ਨੇ ਜੀ, ਟੀਕਾ ਨਾ ਸਾਡੇ ਲੱਗੇ, ਡਰਦੇ ਨੇ। ਇਸੇ ਤਰ੍ਹਾਂ ਜਿਹੜੀ ਕਥਾ ਹੈ ਨਾ, ਉਹਦੇ ਸਮਾਨ ਹੀ ਹੈ। ਜਦੋਂ ਕਥਾ ਸਿੱਧੀ ਵਿਚਾਰ ਜਾਂਦੀ ਹੈ, ਬੰਦੇ ਦੀਆਂ ਧੱਜੀਆਂ ਉੱਡਦੀਆਂ, ਉਸ ਵੇਲੇ ਬੜਾ ਦੁੱਖ ਲੱਗਦਾ। ਜਿਸ ਤਰ੍ਹਾਂ ਟੀਕੇ ਦਾ ਦੁੱਖ ਲੱਗਦਾ ਨਾ, ਬੱਚੇ ਚੀਕਾਂ ਮਾਰਦਾ। ਫਿਰ ਜਦੋਂ ਕਥ ਕਥਾ ਹੁੰਦੀ ਹੈ, ਪਾਤਸ਼ਾਹ ਦੀ ਬਾਣੀ ਆਖਦੀ ਹੈ, ਰਾਰ ਕਰਤ ਝੂਠੀ ਲਗ ਕਾਤਾ। ਕਹਿੰਦੇ ਫਿਰ ਝਗੜਾ ਕਰਦਾ ਹੈ ਆ ਕਰਕੇ ਉਹ ਰੱਬ ਦੇ ਪਿਆਰਿਆਂ ਨਾਲ, ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਨਾਲ ਹੋਇਆ, ਜੇਲ੍ਹ 'ਚ ਚੱਕ ਕੇ ਭੇਜ ਦਿੱਤਾ। ਕਹਿੰਦੇ ਜਦੋਂ ਕਥਾ ਹੁੰਦੀ ਹੈ, ਸੱਚੀ ਵਿਚਾਰ ਹੁੰਦੀ ਹੈ, ਸੱਚੀ ਗੱਲ ਨਿਕਲੇਗੀ, ਜਿਹੜੇ ਝੂਠੇ ਨੇ ਉਹਨਾਂ ਦੇ ਧੱਜੀਆਂ ਉੱਡਣਗੀਆਂ, ਉਹਨਾਂ ਦੇ ਕੰਨ ਦੇ ਪਰਦੇ ਹੀ ਪਾਟ ਜਾਣਗੇ, ਉਹ ਲੜਨ ਆਣਗੇ, ਰਾਰ ਕਰਤ ਲੜਾਈ ਝਗੜਾ ਕਰਨਗੇ ਆ ਕੇ। ਪਰ ਆਖਦੇ ਨੇ ਸੱਚੀ ਵਿਚਾਰ ਤਾਂ ਇਹੀ ਹੈ, ਸਮਾਂ ਪੈ ਕੇ ਦੁਨੀਆ ਨੂੰ ਸਮਝ ਆ ਜਾਏਗੀ ਸੱਚਾ ਕੌਣ ਸੀ ਤੇ ਝੂਠਾ ਕੌਣ ਸੀ। ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਅੱਜ ਅਸੀਂ ਯਾਦ ਕਰਦੇ ਹਾਂ, ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਏ। ਪਰ ਉਸ ਵੇਲੇ ਦੇ ਨਹੀਂ ਸਮਝਿਆ, ਉਹਨਾਂ ਨੇ ਪੱਥਰ ਵੀ ਮਾਰ ਦਿੱਤੇ, ਉਹਨਾਂ ਨੇ ਭੂਤਨਾ ਵੀ ਆਖ ਦਿੱਤਾ, ਉਹਨਾਂ ਨੇ ਬੇਤਾਲਾ ਵੀ ਆਖ ਦਿੱਤਾ। ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਕੋਈ ਆਖਦਾ ਭਾਈ ਤਰਸ ਕਰ, ਕਿਉਂ ਪੱਥਰ ਮਾਰਦੇ ਹੋ? ਕਿਸੇ ਨੇ ਆਖ ਦਿੱਤਾ ਨਹੀਂ ਭਾਈ, ਇਹ ਦੂਜੀ ਵਿਚਾਰ ਲੈ ਕੇ ਆ ਰਿਹਾ, ਅਸੀਂ ਤਾਂ ਸੂਰਜ ਨੂੰ ਦੇਵਤਾ ਸਮਝ ਕੇ ਪੂਜ ਰਹੇ, ਸਾਡਾ ਦੇਵਤਾ ਹੈ। ਇਹ ਆਖਦਾ ਹੈ ਸੂਰਜ ਕੋਈ ਦੇਵਤਾ ਹੀ ਨਹੀਂ, ਉੱਥੇ ਪਾਣੀ ਨਹੀਂ ਪਹੁੰਚੇਗਾ। ਇਹ ਸਾਨੂੰ ਵਿਚਾਰ ਦੇ ਰਿਹਾ। ਸਾਡੇ ਪੁਰਖਿਆਂ ਨੇ ਤਾਂ ਗ੍ਰੰਥ ਲਿਖ ਦਿੱਤੇ ਕਿ ਸੂਰਜ ਦੇਵਤਾ ਹੈ, ਉਹਦੀ ਪੂਜਾ ਕੀਤੀ ਜਾਏ, ਇਹ ਨਵਾਂ ਆ ਗਿਆ। ਫਿਰ ਗੁਰੂ ਨਾਨਕ ਪਾਤਸ਼ਾਹ ਨੂੰ ਇਹਨਾਂ ਗੱਲਾਂ ਕਰਕੇ ਪੱਥਰ ਪਏ ਸੱਸ ਕੱਲੇ ਸਨ, ਧੱਕਾ ਮੁੱਕੀ ਵੀ ਕੀਤੀ ਕਿ ਕੋਈ ਇੱਧਰ ਨੂੰ ਲੈ ਗਿਆ ਖਿੱਚ ਕੇ, ਵੱਡਾ ਵਿਚਾਰ ਲੈ ਕੇ ਆਇਆ ਸਾਡੇ ਵਿੱਚ। ਪਰ ਉਹ ਧੰਨ ਸਨ ਗੁਰੂ ਨਾਨਕ ਪਾਤਸ਼ਾਹ, ਜਿਨ੍ਹਾਂ ਨੇ ਸਾਨੂੰ ਸਮਝਾਉਣ ਦੀ ਖਾਤਰ ਸਾਧ ਸੰਗਤ ਪਰਵਾਹ ਨਾ ਕੀਤੀ। ਤਾਂ ਮਹਾਰਾਜ ਆਖਦੇ ਹਨ, ਜਦੋਂ ਸੱਚੀ ਗੱਲ ਹੋਏਗੀ, ਕਥ ਕਥਾ ਹੋਏਗੀ, ਉਦੋਂ ਸੁਭਾਵਿਕ ਹੈ ਉਹਨਾਂ ਦੇ ਨਾਲ ਝਗੜਾ ਜ਼ਰੂਰ ਹੋਏਗਾ, ਕਿਉਂਕਿ ਸੱਚੀ ਕਥਾ ਸੁਣੀ ਨਹੀਂ ਜਾ ਰਹੀ, ਨਾ ਸੁਣੀ ਜਾਣੀ ਹੈ। ਸੁਣੀ ਨਾ ਜਾਈ ਸੱਚ ਅੰਮ੍ਰਿਤ ਕਥਾ। ਸੋ ਉਹ ਇਤਿਹਾਸ ਜਿਹੜਾ ਹੈ, ਜਦੋਂ ਕੁਝ ਸਮਾਂ ਉਹੀ ਚੱਲੀ ਜਾਏ, ਜਿਸ ਤਰ੍ਹਾਂ ਦਾਸ ਨੇ ਆਖਿਆ ਕਿ ਦੋ ਦੂਣੀ ਪੰਜ ਕਹਿ ਦਿਓ, ਸੌ ਸਾਲ ਉਹੀ ਚਲਾਈ ਜਾਓ, ਚੱਲ ਜਾਏਗਾ। ਜਦੋਂ ਉਹਦੀ ਵਿਚਾਰ ਦੇਣ ਵਾਸਤੇ ਕੋਈ ਆਣਗੇ, ਨਹੀਂ ਭਾਈ ਹਿਸਾਬ ਲਾਈਏ, ਜੋੜ ਕਰੀਏ, ਦੋ ਦੂਣੀ ਚਾਰ ਹੁੰਦੇ ਨੇ, ਉਹ ਬੜੀਆਂ ਉਦਾਹਰਨਾਂ ਦੇ ਕੇ ਸਮਝਾਵੇ, ਤੁਹਾਨੂੰ ਕਹਿ ਦਿੱਤਾ ਜਾਏਗਾ ਇਹ ਪਾਗਲ ਆ ਗਿਆ ਸਾਡੇ ਦੇ ਵਿੱਚ, ਸਾਡੇ ਵਿੱਚ ਇਹ ਪਾਗਲ ਆ ਗਿਆ ਜਿਹੜਾ ਦੋ ਦੂਣੀ ਚਾਰ ਕਹਿ ਰਿਹਾ। ਸਾਡੇ ਬਜ਼ੁਰਗਾਂ ਨੇ ਇਤਨੇ ਸਾਲ, ਸੌ ਸਾਲ ਪੰਜ ਪੜ੍ਹਾਇਆ, ਇਹ ਚਾਰ ਕਹੀ ਜਾ ਰਿਹਾ। ਸੋ ਇਸ ਤਰ੍ਹਾਂ ਹੁੰਦਾ ਸਾਧ ਸੰਗਤ, ਇਤਿਹਾਸ ਬਦਲ ਜਾਂਦੇ ਨੇ।
ਸੋ ਮਹਾਰਾਜ ਆਖਦੇ ਨੇ, ਪਰ ਜਿਸ ਰਾਮ ਦੀ ਗੱਲ ਬਾਣੀ ਦੇ ਵਿੱਚ ਕੀਤੀ ਜਾ ਰਹੀ ਹੈ, ਜਿਹਨੂੰ ਕਬੀਰ ਸਾਹਿਬ ਨੇ ਸ਼ਲੋਕ ਦੇ ਰੂਪ ਤੇ ਉਚਾਰਨ ਕਰ ਦਿੱਤਾ, ਉਹ ਆਖਦੇ ਨੇ ਇਹ ਵਿਚਾਰ ਮੈਂ ਸੰਸਾਰ ਸਾਹਮਣੇ ਤਾਂ ਰੱਖੀ, ਨਹੀਂ ਤਾਂ ਕਿਤੇ ਭੁਲੇਖਾ ਨਾ ਪੈ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਲੋਕੀ ਇਤਿਹਾਸ ਬਦਲ ਦਿੰਦੇ ਨੇ। ਲੋਕਾਂ ਨੇ ਸਮਝ ਲੈਣਾ ਕਿ ਕਬੀਰ ਵੀ ਸ਼ਾਇਦ ਉਸ ਰਾਮ ਨੂੰ ਜਪ ਰਿਹਾ ਹੈ ਜਿਹੜਾ ਰਾਮ ਦਸ਼ਰਥ ਦਾ ਪੁੱਤਰ ਸ਼੍ਰੀ ਰਾਮਚੰਦਰ ਹੈ। ਪਰ ਆਖਦੇ ਨੇ ਮੈਂ ਸੰਸਾਰ ਦਾ ਭੁਲੇਖਾ ਕੱਢਣਾ ਚਾਹੁੰਦਾ। ਉਹਨਾਂ ਨੇ ਉਹ ਬਾਣੀ ਉਚਾਰਨ ਕਰ ਦਿੱਤੀ। ਬਾ ਕਮਾਲ ਦੀ ਗੱਲ, ਗੁਰੂ ਨਾਨਕ ਪਾਤਸ਼ਾਹ ਉਸ ਬਾਣੀ ਨੂੰ ਲੈ ਕਰਕੇ ਬਨਾਰਸ ਦੀ ਧਰਤੀ ਤੋਂ ਜਦੋਂ ਆਏ ਤਾਂ ਉਹਨਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਛੋਟੇ ਸਰੂਪ ਦੇ ਵਿੱਚ ਚਾੜ੍ਹ ਦਿੱਤੀ, ਜਿਹਨੂੰ ਆਦਿ ਬੀੜ ਕਿਹਾ ਜਾਂਦਾ। ਆਦਿ ਬੀੜ ਧੰਨ ਗੁਰੂ ਅਰਜਨ ਪਾਤਸ਼ਾਹ ਨੇ ਸੰਪੂਰਨਾ ਕੀਤੀ ਆਦਿ ਬੀੜ ਦੀ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਨੇ ਗੱਦੀ ਦਿੱਤੀ। ਉਹ ਤੁਕਾਂ ਉੱਦਾਂ ਦੀਆਂ ਉੱਦਾਂ ਹੀ ਵਿੱਚ ਦਰਜ ਨੇ ਕਿ ਸੰਸਾਰ ਨੂੰ ਅਗਵਾਈ ਮਿਲ ਸਕੇ। ਇਹ ਤੁਕ ਕਬੀਰ ਸਾਹਿਬ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਨੇ ਵੀ ਪੜ੍ਹੀ, ਕਿਉਂਕਿ ਲੈ ਕੇ ਉਹ ਆਏ। ਗੁਰੂ ਅੰਗਦ ਪਾਤਸ਼ਾਹ, ਗੁਰੂ ਅਮਰਦਾਸ, ਉਹਨਾਂ ਨੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ, ਸੱਚ ਕਹਿ ਰਹੇ ਸਨ, ਉਹ ਸੱਚ ਉਹਨਾਂ ਨੇ ਬਾਣੀ ਵਿੱਚ ਲਿਖ ਦਿੱਤਾ। ਰਹਿੰਦੀ ਦੁਨੀਆ ਤੱਕ ਕਬੀਰ ਸਾਹਿਬ ਤੁਹਾਡੀ ਵਿਚਾਰ ਰਹੇਗੀ। ਵਾਕਈ ਕਿਤੇ ਸੰਸਾਰ ਨੂੰ ਭੁਲੇਖਾ ਨਾ ਲੱਗ ਜਾਵੇ, ਜਿਨ੍ਹਾਂ ਭਗਤਾਂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਇਤਨੀ ਮਿਹਨਤ, ਧੰਨ ਗੁਰੂ ਨਾਨਕ ਪਾਤਸ਼ਾਹ ਇਤਨੀ ਮਿਹਨਤ ਕਰਕੇ ਇਕੱਤਰ ਕਰਕੇ ਲਿਆਏ ਨੇ, ਕਿਤੇ ਭੁਲੇਖਾ ਨਾ ਲੱਗ ਜੇ ਸੰਸਾਰ ਨੂੰ। ਸ਼ਾਇਦ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਦੀ ਬਾਣੀ ਦਰਜ ਕੀਤੀ ਜਿਹੜੇ ਸ਼੍ਰੀ ਰਾਮਚੰਦਰ ਨੂੰ ਜਪਦੇ ਹੋਣ। ਨਹੀਂ ਭਾਈ, ਇਹ ਉਹਨਾਂ ਦੀ ਬਾਣੀ ਦਰਜ ਕੀਤੀ ਜਿਹੜੇ ਕੇਵਲ ਰੱਬ ਨੂੰ ਜਪਦੇ ਸਨ, ਜਿਹੜੇ ਉਸ ਅਕਾਲ ਪੁਰਖ ਨੂੰ ਜਪਦੇ ਸਨ, ਜਿਹੜੇ ਉਸ ਰਾਮ ਨੂੰ ਜਪਦੇ ਸਨ, ਉਸ ਹਰੀ ਨੂੰ ਜਪਦੇ ਸਨ। ਕਬੀਰ ਸਾਹਿਬ ਦਾ ਸ਼ਲੋਕ, ਕਬੀਰ ਰਾਮ ਕਹਿਣ ਮੈਂ ਭੇਦ ਹੈ, ਤਾ ਮੈਂ ਏਕ ਵਿਚਾਰ, ਸੋਈ ਰਾਮ ਸਭੇ ਕਹੇ ਸੋਈ ਕੌਤਕ ਹਾਰ। ਕਹਿੰਦੇ ਇੱਕ ਰਾਮ ਉਹ ਹੈ ਜਿਹਦੀ ਰਾਮਲੀਲਾ ਕੀਤੀ ਜਾਂਦੀ, ਕੌਤਕ ਹਾਰ, ਜਿਹਦੇ ਕੌਤਕ ਰਚਾਏ ਜਾਂਦੇ, ਜਿਹਦਾ ਸਵਾਂਗ, ਜਿਹਦੀ ਨਕਲ ਉਤਾਰੀ ਜਾਂਦੀ, ਝੂਠਾ ਰਾਮ ਬਣਾ ਕਰਕੇ ਉਹਦੀ ਰਾਮਲੀਲਾ ਕੀਤੀ ਜਾ ਰਹੀ। ਕਹਿੰਦੇ ਕਬੀਰ ਸਾਹਿਬ ਮੈਂ ਉਸ ਰਾਮ ਦੀ ਗੱਲ ਨਹੀਂ ਕਰਦਾ। ਕਬੀਰ ਰਾਮ ਕਹਿਣ ਮੈਂ ਭੇਦ ਹੈ, ਤਾ ਮੈਂ ਏਕ ਵਿਚਾਰ, ਸੋਈ ਰਾਮ ਸਭੇ ਕਹੇ ਸੋਈ ਕੌਤਕ ਹਾਰ। ਇੱਕ ਉਹ ਹੈ ਜਿਹਦੇ ਕੌਤਕ ਕੀਤੇ ਜਾਂਦੇ ਨੇ, ਜਿਹਦੀ ਰਾਮਲੀਲਾ ਕੀਤੀ ਜਾਂਦੀ, ਪਰ ਕਹਿੰਦੇ ਜਿਸ ਰਾਮ ਨੂੰ ਮੈਂ ਜਪ ਰਿਹਾ, ਕਹਿੰਦੇ ਸੋਈ ਰਾਮ ਸਭੇ ਕਹੇ, ਕਹਿੰਦੇ ਉਹ ਰਾਮ ਨੂੰ ਸਭ ਜਪਦੇ ਨੇ। ਉਹ ਚਾਹੇ ਅੱਲਾ ਦੇ ਰੂਪ ਤੇ ਜਪੇ, ਕੋਈ ਵਾਹਿਗੁਰੂ ਦੇ ਰੂਪ ਤੇ ਜਪੇ, ਕੋਈ ਹਰੀ ਦੇ ਰੂਪ ਤੇ ਜਪੇ, ਕੋਈ ਮਾਧੋ, ਕੋਈ ਬੀਠਲ, ਕੋਈ ਜਿਹੜਾ ਹੈ ਨਾਮ ਦੇ ਰੂਪ ਵਿੱਚ ਜਪੇ। ਕਹਿੰਦੇ ਮੈਂ ਉਸ ਰਾਮ ਦੀ ਗੱਲ ਕਰਦਾ। ਸੋ ਇੱਥੇ ਜਿਸ ਰਾਮ ਦੀ ਗੱਲ ਹੈ, ਗੁਰੂ ਰਾਮਦਾਸ ਮਹਾਰਾਜ ਕਰਦੇ ਹਨ। ਮਹਾਰਾਜ ਕਹਿੰਦੇ ਰੱਬ ਦਾ ਪਿਆਰਾ ਉਸ ਰਾਮ ਨੂੰ, ਉਸ ਹਰੀ ਨੂੰ ਧਿਆਉਂਦਾ ਹੈ, ਸਦਾ ਹੀ ਉਹਦੇ ਗੁਣਾਂ ਨੂੰ ਗਾਉਂਦਾ ਹੈ, ਚਾਹੇ ਸੰਸਾਰ ਰੱਬ ਦੇ ਪਿਆਰੇ ਦੀ ਨਿੰਦਾ ਵੀ ਕਰੀ ਜਾਏ ਆਦਨ, ਪਰ ਉਹ ਆਪਣਾ ਪਰਉਪਕਾਰ ਵਾਲਾ ਸੁਭਾਅ ਨਹੀਂ ਤਿਆਗਦਾ, ਉਹ ਰੱਬ ਦਾ ਨਾਮ ਜਪਣਾ ਨਹੀਂ ਛੱਡਦਾ।
ਰਹਾਉ ਵਾਲੀਆਂ ਤੁਕਾਂ ਨੇ ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ।